ਬੇਨਤੀ ਇਹੀ ਕਰਦੇ ਆ ਰਾਜੇ ਕਿ ਖੋ ਬਾਣੀ ਅਗਾਧ ਬੋਧ ਹੈ, ਇਹ ਕਿਸੇ ਦੀ ਵੀ ਕਥਨ ਕਰਨ ਦੀ ਨਹੀਂ ਹੈ। ਮੈਂ ਬੋਲ ਦਿੱਤਾ ਸੀ ਪਹਿਲੇ, ਦੋਨਾਂ ਦਾ ਦੇ ਦਿੱਤਾ ਸੀ, ਦਾਦੇ ਪੋਤੇ ਦਾ ਵੀ ਪ੍ਰਮਾਣ। ਇਹ ਕੋਈ ਛੋਟੀਆਂ ਛੋਟੀਆਂ ਗੱਲਾਂ ਨੇ, ਹੈ ਨਾ ਜੀ। ਆਪਾਂ ਕੁਛ ਵੀ ਇਸ ਨੂੰ ਬਹੁਤ ਜ਼ਿਆਦਾ ਨਹੀਂ, ਆਪਾਂ ਇਤਨੇ ਹੈ ਕਿ ਪਾਤਸ਼ਾਹ ਸਾਨੂੰ ਰਸ ਆਵੇ, ਸਾਨੂੰ ਆਨੰਦ ਆਵੇ, ਸਾਡਾ ਧਿਆਨ ਨਾ ਤੇਰੇ ਨਾਲੋਂ ਟੁੱਟੇ, ਹੈ ਨਾ ਜੀ। ਇਹ ਸਾਡੇ ਉੱਤੇ ਬਖਸ਼ਿਸ਼ਾਂ ਕਰੋ। ਜਿਤਨੀ ਤੁਹਾਡੇ ਅੰਦਰ ਬਾਣੀ ਨੂੰ ਲੈ ਕੇ ਨਿਰਮਾਣਤਾ ਹੋਏਗੀ, ਉਤਨਾ ਹੀ ਆਨੰਦ ਪੈਦਾ ਹੋਏਗਾ। ਜਿਤਨੇ ਤੁਸੀਂ ਤਰਲੇ ਤਰਲੇ ਕਰਦੇ ਆ, ਅਜੇ ਸਾਨੂੰ ਤਰਲਾ ਵੀ ਨਹੀਂ ਕਰਨਾ ਆਉਣਾ ਬਹੁਤ ਚਿਰ ਤੇ। ਤਰਲਾ ਪਤਾ ਕਿਉਂ ਨਹੀਂ ਕਰਨਾ ਆਉਣਾ? ਅਜੇ ਤਰਲਾ ਵੈਸੇ ਅਸੀਂ ਮਨ ਤੋਂ ਕਰਦੇ ਹਾਂ, ਉਤੋਂ ਉਤੋਂ ਕਰਦੇ ਹਾਂ, ਅਜੇ ਮਨ ਰੋਂਦਾ ਨਹੀਂ, ਇਹਨੂੰ ਧੱਕੇ ਨਾਲ ਰਵਾਉਂਦੇ। ਚਲੋ ਧੱਕੇ ਨਾਲ ਹੀ ਰਵਾ ਰਵਾ ਕੇ, ਚਪੇੜਾਂ ਮਾਰ ਕੇ ਇੱਕ ਦਿਨ ਉਹਨੂੰ ਰੋਣਾ ਹੀ ਆ ਜਾਵੇ ਕਮ ਸੇ ਕਮ। ਜਿੱਦਣ ਰੋਣਾ ਆ ਜਾਊਗਾ ਤੇ ਉਦੋਂ ਤੇ ਇਹਦਾ ਤਰਲਾ ਸ਼ੁਰੂ ਹੋ ਜਾਵੇਗਾ। ਅਜੇ ਤਾਂ ਕਹਿੰਦੇ ਆ ਵੀ ਆਪਾਂ ਥੋੜ੍ਹਾ ਮੂੰਹ ਬਣਾ ਕੇ ਕਹਿੰਦੇ ਆ, ਉਹ ਜਿੱਦਣ ਫੁੱਟਣਾ ਤੇ ਅੰਦਰੋਂ ਹੀ ਲਾਵਾ ਫੁੱਟਣਾ ਹੈ। ਫਿਰ ਉਹ ਕੀ ਹੈ, ਫਿਰ ਅੰਦਰੋਂ ਹੀ ਫੁੱਟਣਾ ਉਹ। ਤੇ ਉਸ ਵੇਲੇ ਫਿਰ ਤੈਨੂੰ ਕੋਈ ਨਹੀਂ ਹੋਣਾ ਕਿ ਮੇਰੇ ਲਾਗੇ ਕੌਣ ਹੈ ਤੇ ਫਲਾਨਾ ਕੋਈ ਕੌਣ ਹੈ। ਉਸ ਵੇਲੇ ਫਿਰ ਸਾਰੀ ਸ਼ਰਮ ਹਯਾ ਜਿਹੜੀ ਉਹ ਲੈ ਜਾਂਦੀ ਹੈ। ਠੀਕ ਹੈ। ਉਹ ਜਿਹਨੂੰ ਆਪਾਂ ਪੜ੍ਹਦੇ ਹਾਂ, ਪ੍ਰਥਮੇ ਤਿਆਗੀ ਹਉਮੈ ਪ੍ਰੀਤ, ਦੁਤੀਆ ਤਿਆਗੀ ਲੋਕਾ ਰੀਤ, ਕਿ ਲੋਕੀ ਕੀ ਕਹਿਣਗੇ ਮੈਨੂੰ ਕੋਈ ਮਤਲਬ ਨਹੀਂ ਹੈ। ਉਹ ਫਿਰ ਆਪਣੇ ਆਨੰਦ ਵਿੱਚ ਹੀ ਰਹਿੰਦਾ ਹੈ, ਹੈਨਾ। ਤੋ ਪਾਤਸ਼ਾਹ ਕਿਰਪਾ ਕਰਨ ਸਾਰੀ ਸੰਗਤ ਤੇ, ਸਮੂਹ ਸੰਗਤਾਂ ਰਾਜੇ ਨਿਤਨੇਮੀ ਬਣੋ। ਨਿਤਨੇਮ ਤੋਂ ਬਿਨਾਂ ਕੋਈ ਪ੍ਰਸ਼ਾਦਾ ਨਾ ਛਕਿਆ ਕਰੋ। ਤੁਹਾਡੇ ਅੱਗੇ ਬੇਨਤੀ ਹੈ ਰਾਜੇ, ਸਾਰਿਆਂ ਦੇ ਅੱਗੇ ਪਾਤਸ਼ਾਹ ਦਾ ਹੁਕਮ ਹੈ। ਅਸੀਂ ਸਿੱਖ ਹਾਂ, ਅਸੀਂ ਬੇਨਤੀ ਰੂਪ ਹਾਂ ਤੇ ਅਸੀਂ ਤੁਹਾਨੂੰ ਬੇਨਤੀ ਦੇ ਰੂਪ ਦੇ ਵਿੱਚ ਹੀ ਆਖਾਂਗੇ ਤੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰਾਂਗੇ ਕਿ ਸਾਰਿਆਂ ਨੂੰ ਇਹੋ ਜਿਹਾ ਦਾਨ ਦਿਓ। ਇੱਕ ਤਾਂ ਰਾਜੇ ਬਾਣੀ ਤੋਂ ਬਿਨਾਂ ਜ਼ਿੰਦਗੀ ਨਾ ਬਤੀਤ ਕਰੋ ਆਪਣੀ, ਬਹੁਤ ਔਖਾ ਹੋ ਜੂ। ਅਜੇ ਸਾਨੂੰ ਇਹ ਹੱਸੀਆਂ 'ਚ, ਖੇਲਾਂ 'ਚ, ਇਹਨਾਂ 'ਚ ਨਹੀਂ ਪਤਾ ਲੱਗਦਾ। ਫਿਰ ਇਸ ਤੋਂ ਜੇ ਤੇ ਕੀ ਹੈ, ਅੱਗੇ ਜਦੋਂ ਡਿੱਗਣਾ ਜਾ ਕੇ ਤਾਂ ਪੌੜੀ ਛੁਟਕੀ ਹੱਥ ਨਾ ਆਵੇ, ਐਲਾ ਜਨਮ ਗਵਾਇਆ। ਮੁੜ ਕੇ ਇਹ ਮਾਨਸ ਜਨਮ ਤੁਹਾਨੂੰ ਚੜ੍ਹਨ ਵਾਸਤੇ ਮੁੜ ਕੇ ਕਦੋਂ ਮਿਲਦਾ ਨਹੀਂ। ਲੱਖ ਚੁਰਾਸੀ ਭਰਮਤਿਆਂ ਦੁਰਲੱਭ ਜਨਮ ਪਾਏ ਹੋਏ, ਬੜੀ ਮੁਸ਼ਕਲ। ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁੱਖ ਜਨਮ ਮਰਨ ਹੀ ਰਹੇਗਾ। ਇਸ ਕਰਕੇ ਹੁਣ ਮਿਲਿਆ ਹੈ ਰਾਜੇ, ਨਹੀਂ ਕਿਤੇ ਸਾਨੂੰ ਸੰਗਤਾਂ 'ਚ ਪਤਾ ਲੱਗਦਾ। ਇੱਥੇ ਨਰੋਲ ਗੁਰ ਸ਼ਬਦ ਦੀ ਪੜ੍ਹਾਈ ਚੱਲਦੀ ਹੈ। ਗੁਰ ਸ਼ਬਦ ਦੀ ਪੜ੍ਹਾਈ ਕਰੋ, ਸਿੱਧੀ ਨਿਰੰਕਾਰ ਦੀ ਸਤਿਗੁਰਾਂ ਦੀ ਪੜ੍ਹਾਈ ਚੱਲਦੀ ਹੈ। ਇਹ ਅਧਿਆਤਮਕ ਤੇ ਇਹਦਾ ਲਾਹਾ ਲਓ ਸਾਰੀ ਸੰਗਤ ਰਾਜੇ, ਤੇ ਰੱਜ ਕੇ ਨਾਮ ਜਪੋ, ਆਪਣੀ ਕਿਰਤ ਕਰੋ ਰੱਜ ਕੇ। ਆਪਣੇ ਘਰਾਂ ਦੇ ਵਿੱਚ ਜਿਤਨੀ ਕਰਨੀ ਹੈ ਕੋਈ ਮਨਾਹੀ ਨਹੀਂ, ਕਿਰਤ ਕਰੋ। ਜਿਹੜਾ ਸਮਾਂ ਇੱਧਰ ਉੱਧਰ ਦੀਆਂ ਗੱਲਾਂ 'ਚ ਮਾੜੀਆਂ ਚੰਗੀਆਂ 'ਚ ਗਵਾਉਂਦੇ ਆ, ਉਹ ਨਾ ਗਵਾਓ। ਕੇਵਲ ਤੇ ਕੇਵਲ ਕੀ ਹੈ, ਕਿਰਤ ਕਰਦਿਆਂ ਹੋਇਆਂ ਵਾਹਿਗੁਰੂ ਸ਼ਬਦ ਦਾ ਕਰੋ, ਮੂਲ ਮੰਤਰ ਦਾ ਕਰੋ, ਜਪਜੀ ਦਾ ਕਰੋ, ਜੋ ਵੀ ਤੁਹਾਡਾ ਜੀ ਕਰਦਾ ਹੈ, ਪਰ ਜਾਪ ਨਿਰੰਤਰ ਕਰਦੇ ਰਹੋ।
ਕੀ ਹੈ? ਜਾਪ ਨਿਰੰਤਰ ਕਰਦੇ ਰਹੋ, ਆਪਣੀ ਕਿਰਤ ਕਰੋ ਰੱਜ ਕੇ, ਖਾਓ ਪੀਓ ਸਭ, ਹੈ ਨਾ ਜੀ। ਤੋ ਮਹਾਰਾਜ ਇਹ ਨਹੀਂ ਕਿਤੇ ਵੀ ਕਹਿੰਦੇ ਕਿ ਤੁਸੀਂ ਖਾਓ ਨਾ, ਤੁਸੀਂ ਪਾਓ ਨਾ, ਸਭ ਕੁਛ ਕਰੋ, ਪਰ ਕਰੋ ਕਿਸ ਤਰ੍ਹਾਂ? ਜਿਸ ਤਰ੍ਹਾਂ ਛੇਵੀਂ ਅਸ਼ਟਪਦੀ ਚ ਆਖਿਆ, ਜੇ ਪ੍ਰਸਾਦ ਸਤੀ ਅੰਮ੍ਰਿਤ ਖਾਹੇ ਤਿਸ ਠਾਕੁਰ ਕੋ ਰਖ ਮਨ ਮਾਹੇ, ਜੇ ਪ੍ਰਸਾਦ ਸੁਗੰਧ ਤਨ ਲਾਵੇ ਤਿਸ ਕੋ ਸਿਮਰਤ ਪਰਮਗਤ ਪਾਵੇ, ਜੇ ਪ੍ਰਸਾਦ ਬਸੇ ਸੁਖ ਮੰਦਰ ਤਿਸੇ ਧਿਆਏ ਸਦਾ ਮਨ ਅੰਦਰ, ਜੇ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ ਆਠ ਪਹਿਰ ਸਿਮਰੋ ਤਿਸ ਰਸਨਾ। ਸਾਰੇ ਭੋਗ ਭੋਗੋ, ਪਰ ਭੋਗ ਭੋਗੋ ਉਸ ਦੇ ਨਾਮ ਦਾ ਭੋਗ ਭੋਗਦੇ ਹੋਏ, ਧਿਆਨ ਉਹਦੇ 'ਚ ਰਹੇ, ਮਨ ਉਹਦੇ 'ਚ ਰਹੇ, ਤੇ ਪਾਤਸ਼ਾਹ ਕਹਿੰਦੇ ਜੀਵਨ ਸਫਲਾ ਹੋ ਜਾਏਗਾ। ਸੋ ਇਤਨਾ ਕੁਛ ਬੋਲਦੇ ਹੋਏ ਖਿਮਾ ਮੰਗਦੇ ਹਾਂ। ਆਓ।